ਇਤਿਹਾਸ ਪੜ੍ਹ ਲਓ, ਜਿੱਥੇ ਮਹਾਰਾਜ ਨੇ ਇਤਿਹਾਸ ਆਉਂਦਾ, ਉੱਥੇ ਲਿਖਿਆ ਕਿਤੇ ਕਿ ਗੁਰੂ ਗੋਬਿੰਦ ਸਿੰਘ ਨੇ ਆਹ ਸੈਂਟ ਲਾਉਣ ਵਾਲੇ ਨੂੰ ਜੱਫੀ ਪਾਈ, ਗੁਰੂ ਗੋਬਿੰਦ ਸਿੰਘ ਜੀ ਨੇ ਆਹ ਇਤਰ ਜਿਹਨੇ ਚੰਗਾ ਲਾਇਆ ਸੀ ਉਹਨੂੰ ਗਲਵੱਕੜੀ ਚ ਲਿਆ। ਸਾਰਾ ਇਤਿਹਾਸ ਕਹਿੰਦਾ ਜਿਹੜੇ ਲਿੱਦ ਸੁੱਟਦੇ ਸੀ, ਜਿਨ੍ਹਾਂ ਦੇ ਪਾਟੇ ਚੋਲੇ ਹੁੰਦੇ ਸੀ, ਉਹਨਾਂ ਨੂੰ ਗੁਰੂ ਕਲਗੀਧਰ ਜੱਫੀਆਂ ਪਾਉਂਦੇ ਰਹੇ। ਕਹਿੰਦੇ, "ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ।" ਇਹ ਆ ਦੇਣ ਨਿਹੰਗ ਸਿੰਘਾਂ ਦੀ। ਗੁਰੂ ਖਾਲਸਾ ਜੀ, ਬਾਬਾ ਬਲਾਕਾ ਸਿੰਘ ਨਿਹੰਗ ਸਿੰਘ, ਇਹ 18ਵੀਂ ਸਦੀ ਦੇ ਵਿੱਚ ਖਾਲਸੇ ਪੰਥ ਦੇ ਵਿੱਚ ਬੜੇ ਔਖੇ ਸਮੇਂ ਕੱਟੇ ਨੇ ਬਾਬੇ ਬਲਾਕਾ ਸਿੰਘ ਨੇ। ਉਸ ਵਕਤ ਜਿਹੜੇ ਜ਼ਿਲ੍ਹੇ ਹੁੰਦੇ ਸਨ, ਜਿਹੜੇ ਨਗਰ ਹੁੰਦੇ ਸਨ, ਉਹਨਾਂ ਵਿੱਚ ਗੁਰੂ ਕੇ ਸਿੰਘ ਆਪਣਾ ਇੱਕ ਰਿਪੋਰਟਰ ਛੱਡਦੇ ਸੀ। ਉਹ ਰਿਪੋਰਟਰ ਦਾ ਕੰਮ ਇਹ ਹੁੰਦਾ ਸੀ, ਸਾਰੇ ਇਲਾਕੇ ਦੀ ਜਾਣਕਾਰੀ ਸਿੰਘਾਂ ਨੂੰ ਦੇਣੀ, ਕਿਉਂਕਿ ਪੱਤਾ ਪੱਤਾ ਦਾ ਸਿੰਘਾਂ ਦਾ ਵੈਰੀ ਸੀ। ਹੁਣੇ ਆ ਕਿਸਾਨ ਆਗੂ ਬੋਲ ਕੇ ਗਿਆ, ਕਹਿੰਦਾ, "ਸਾਡੇ ਡਾਂਗਾਂ ਵੀ ਫਿਰ ਗਈਆਂ, ਸਾਡੇ ਭਾਂਡੇ ਵੀ ਚੁੱਕ ਲਏ।" ਇਹ ਅੱਜ ਦੇ ਥੋੜ੍ਹੀ ਚੁੱਕਣ ਡਏ ਨੇ, ਇਹ ਤਾਂ ਕਦੋਂ ਦਾ ਚੱਕਣ ਡਏ ਨੇ। ਉਹ 18ਵੀਂ ਸਦੀ ਤੋਂ ਚੱਕਦੇ ਆਉਂਦੇ ਸਾਡੇ ਭਾਂਡੇ। ਪਰ ਇਹ ਭਾਂਡੇ ਸਰਬਲੋਹ ਦੇ ਨੇ, ਚੱਕੇ ਨਹੀਂ ਜਾਂਦੇ, ਜਿਹੜਾ ਚੱਕਦਾ ਉਹਦੇ ਥੱਲੇ ਹੀ ਆ ਜਾਂਦਾ। ਗੁਰੂ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪੰਥ ਹੈ। ਤੇ ਬਾਬਾ ਬਲਾਕਾ ਸਿੰਘ ਸਾਹਿਬ ਜੀ ਇਹ ਸਿੰਘਾਂ ਦੇ ਵਿੱਚ ਰਹਿ ਕਰਕੇ ਸਾਰੀ ਜਾਣਕਾਰੀ ਦਿਆ ਕਰਦੇ ਸਨ ਗੁਰੂ ਕੇ ਸਿੰਘਾਂ ਨੂੰ। ਬਾਬਾ ਬਲਾਕਾ ਸਿੰਘ ਸਾਹਿਬ ਜੀ, ਇਹਨਾਂ ਦੀ ਡਿਊਟੀ ਜਿੱਦਾਂ ਭਾਈ ਤਾਰੂ ਸਿੰਘ ਸਾਹਿਬ ਜੀ, ਇਦਾਂ ਹੀ ਬਾਬਾ ਬਲਾਕਾ ਸਿੰਘ ਸਾਹਿਬ ਜੀ, ਇਹ ਸਾਡੇ ਅਣਪਛਾਤੇ ਸਿੰਘ ਕਰ ਦਿੱਤੇ, ਇਹਨਾਂ ਦਾ ਇਤਿਹਾਸ ਕਿਸੇ ਨੇ ਬਹੁਤਾ ਗੌਲਿਆ ਨਹੀਂ। ਭਾਈ ਤਾਰੂ ਸਿੰਘ ਦਾ ਸਾਨੂੰ ਪਤਾ ਖੋਪੜੀ ਤੋਂ ਬਗੈਰ ਲੜੇ, ਭਾਈ ਮਨੀ ਸਿੰਘ ਦਾ ਪਤਾ ਬੰਦ-ਬੰਦ ਕੱਟਿਆ ਗਿਆ, ਪਰ ਬਾਬੇ ਬਲਾਕਾ ਸਿੰਘ ਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ, ਸ਼ਹੀਦ ਹੋ ਗਏ ਗੁਰੂ ਖਾਲਸੇ ਪੰਥ ਦੇ ਲਈ।